Waheguru ji ਕਾ khalsa, waheguru ਜੀ ਕੀ ਫਤਿਹ।
ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਰਾਗ ਸੂਹੀ ਛੰਤ ਮਹੱਲਾ ਪਹਿਲਾ ਘਰ ਚੌਥਾ। ਇੱਕ ਅਦੁੱਤੀ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਕਰਕੇ ਪਾਇਆ ਜਾਂਦਾ ਹੈ, ਪ੍ਰਾਪਤ ਹੁੰਦਾ ਹੈ। ਸਿੱਖਾਂ ਨੇ ਸਤਿਗੁਰਾਂ ਦੇ ਚਰਨਾਂ ਵਿੱਚ ਬੇਨਤੀ ਕੀਤੀ ਕਿ ਸਤਿਗੁਰੂ ਸਾਹਿਬ ਜੀ, ਜਗਤ ਨੂੰ ਵੇਖਦਾ ਕੌਣ ਹੈ? ਤਾਂ ਸੁਣ ਕਰਕੇ ਪਹਿਲੇ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਸੂਹੀ ਰਾਗਣੀ ਅੰਦਰ ਘਰ ਚੌਥੇ ਸੁਰਤਾਲ ਦੇ ਵਿੱਚ ਸੰਤ ਕਹਿੰਦੇ ਹਨ, ਜਸ ਰੂਪ ਬਾਣੀ ਉਚਾਰਨ ਕਰਦੇ ਹਨ। ਜਿਨ ਕੀਆ ਤਿਨ ਦੇਖਿਆ ਜਗ ਧੰਧੜੈ ਲਾਇਆ। ਜਿਸ ਪਰਮੇਸ਼ਰ ਨੇ ਜਗਤ ਨੂੰ ਪੈਦਾ ਕੀਤਾ ਹੈ, ਉਸ ਪਰਮੇਸ਼ਰ ਨੇ ਹੀ ਦੇਖਿਆ ਭਾਵ ਪਾਲਿਆ ਹੈ ਅਤੇ ਜਗਤ ਦੇ ਜੀਵਾਂ ਨੂੰ ਕਰਮਾਂ ਅਨੁਸਾਰ ਵੱਖੋ ਵੱਖਰੇ ਧੰਦੜੇ ਭਾਵ ਧੰਦਿਆਂ ਵਿੱਚ ਲਾਇਆ। ਅਥਵਾ ਜਿਨ੍ਹਾਂ ਨੇ ਨਾਮ ਦਾ ਅਭਿਆਸ ਕੀਤਾ ਹੈ, ਉਹਨਾਂ ਨੇ ਆਪਣੇ ਸਰੂਪ ਵਾ ਸੱਚ ਸਰੂਪ ਨੂੰ ਵੇਖ ਲਿਆ ਹੈ ਅਤੇ ਐਸਾ ਨਿਸ਼ਚਾ ਕੀਤਾ ਹੈ ਕਿ ਪਰਮੇਸ਼ਰ ਨੇ ਸਾਰਾ ਸੰਸਾਰ ਤਿੰਨਾਂ ਗੁਣਾਂ ਦੇ ਧੰਦਿਆਂ ਵਿੱਚ ਲਾਇਆ ਹੋਇਆ ਹੈ। ਦਾਨ ਤੇਰੈ ਘਟ ਚਾਨਣਾ ਤਨ ਚੰਦ ਦੀਪ ਆਇਆ। ਹੇ ਪਰਮੇਸ਼ਰ, ਜਿਨ੍ਹਾਂ ਨੂੰ ਗੁਰਾਂ ਦੁਆਰਾ ਤੇਰੇ ਨਾਮ ਸਰੂਪ ਦੀ ਪ੍ਰਾਪਤੀ ਦਾ ਦਾਨ ਪ੍ਰਾਪਤ ਹੋਇਆ ਹੈ, ਉਹਨਾਂ ਦੇ ਘਰ ਹਿਰਦੇ ਵਿੱਚ ਗਿਆਨ ਦਾ ਚਾਨਣਾ ਪ੍ਰਕਾਸ਼ ਹੋ ਆਇਆ ਹੈ ਅਤੇ ਉਹਨਾਂ ਦੇ ਤਨ ਸਰੀਰ ਵਿੱਚ ਚੰਦਰਮਾ ਦੇ ਚਾਨਣੇ ਵਤ ਦੀਪ ਆਇਆ ਪ੍ਰਕਾਸ਼ ਹੋਇਆ ਹੈ। ਚੰਦੋ ਦੀਪਾਇਆ ਦਾਨ ਹਰ ਕੈ ਦੁਖ ਅੰਧੇਰਾ ਉਠ ਗਿਆ। ਜਦੋਂ ਗੁਰਾਂ ਦੁਆਰਾ ਦਿੱਤੇ ਹਰ ਪਰਮੇਸ਼ਰ ਦੇ ਨਾਮ ਦਾਨ ਕਰਕੇ ਸਤੋਗੁਣ ਵੈਰਾਗ ਅਪਰੋਖ ਗਿਆਨ ਰੂਪੀ ਚੰਦਰਮਾ ਪ੍ਰਕਾਸ਼ ਹੋ ਆਇਆ ਤਾਂ ਹਿਰਦੇ ਵਿੱਚੋਂ ਜੰਮਣ ਮਰਨ ਦਾ ਦੁੱਖ ਦੇਣ ਵਾਲਾ ਅਗਿਆਨ ਰੂਪ ਹਨੇਰਾ ਉੱਠ ਕੇ ਚਲਾ ਗਿਆ। ਨਸ ਵੰਜੋ ਕਿਲ ਵਿਖੋ ਕਰਤਾ ਘਰ ਆਇਆ। ਜਦੋਂ ਮਾਲਕ ਘਰੇ ਆ ਜਾਂਦਾ ਹੈ ਤਾਂ ਚੋਰ, ਛਿਪਕਲੀਆਂ, ਡੱਡੂ, ਠੂਹੇ ਆਦਿਕ ਭੱਜ ਜਾਂਦੇ ਹਨ। ਗੁਣ ਜੰਜ ਲਾੜੇ ਨਾਲ ਸੋਹੈ ਪਰਖ ਮੋਹਣੀਐ ਲਿਆ।
ਦੀਨ ਦਿਆਲ ਪਤਿਤ ਪਾਵਨ ਆਦਿ ਗੁਣਾ ਰੂਪ ਜੰਜ ਪਤੀ ਪਰਮੇਸ਼ਰ ਰੂਪ ਲਾੜੇ ਦੁਲਹੇ ਨਾਲ ਸ਼ੋਭ ਰਹੀ ਹੈ ਤੇ ਸ੍ਰੇਸ਼ਟ ਮਹਾਤਮਾ ਰੂਪ ਮੋਹਣੀਆਂ ਸੁੰਦਰ ਇਸਤਰੀਆਂ sakhiyan ਨੇ ਉਸ ਪਤੀ ਪਰਮੇਸ਼ਰ ਨੂੰ ਪਰਖ ਲਿਆ ਹੈ ਕਿ ਇਹੋ ਹੀ ਸਾਡਾ ਲੋਕ ਪਰਲੋਕ ਦਾ ਅਸਲੀ ਪਤੀ ਹੈ। ਵਾ ਪਰਮੇਸ਼ਰ ਰੂਪ ਲਾੜੇ ਦੇ ਸਾਥ ਗੁਣਾ ਰੂਪੀ ਵਾ ਗੁਣਾਂ ਦੇ ਧਾਰਨ ਕਰਨ ਵਾਲੇ ਮਹਾਤਮਾ ਦੀ ਜੰਝ ਹੀ ਸੋਭਦੀ ਹੈ ਤੇ ਪਤੀ ਪਰਮੇਸ਼ਰ ਰੂਪ ਲਾੜੇ ਦੇ ਸਰੂਪ ਨੂੰ ਮਹਾਤਮਾ ਰੂਪ ਸੁੰਦਰ sakhiyan ਨੇ ਪਰਖ ਲਿਆ ਹੈ ਕਿ ਗੁਣ ਤਾਂ ਇਸ ਵਿੱਚ ਮਾਇਆ ਕਰਕੇ ਕਲਪੇ ਹੋਏ ਹਨ, ਪਰ ਆਪ ਇਸ ਦਾ ਸਤ ਸਰੂਪ ਹੈ। ਵਿਵਾਹ ਹੋਆ ਸੋਭ ਸੇਤੀ ਪੰਚ ਸਬਦੀ ਆਇਆ। ਜਦੋਂ ਪ੍ਰਭੂ ਪਤੀ ਰੂਪ ਲਾੜੇ ਦੇ ਨਾਲ ਜੀਵ ਰੂਪ ਇਸਤਰੀ ਦਾ ਪ੍ਰਾਪਤੀ ਰੂਪ ਵਿਆਹ ਹੋਇਆ ਤਾਂ ਜੀਵ ਰੂਪੀ ਇਸਤਰੀ ਸੋਭਾ ਦੇ ਸਹਿਤ ਹੋ ਗਈ ਅਤੇ ਪੰਚ ਮਹਾਤਮਾ ਸ੍ਰੇਸ਼ਟ ਗੁਰਾਂ ਦੇ ਉਪਦੇਸ਼ ਦੁਆਰਾ ਪਤੀ ਪਰਮੇਸ਼ਰ ਹਿਰਦੇ ਅੰਦਰ ਪ੍ਰਗਟ ਹੋ ਆਇਆ। ਅਥਵਾ ਜਦੋਂ ਵੀ ਕਹੀਏ ਪੂਰਬ ਕਾਲ ਵਿੱਚ ਵੀ ਗੁਰਾਂ ਦੇ ਉਪਦੇਸ਼ ਦੁਆਰਾ ਸੋਭਾ ਦੇ ਸਹਿਤ ਹੋ ਕੇ ਸਰੂਪ ਦੀ ਵੀ ਪੂਰਬ ਕਾਲ ਵਿੱਚ ਸਿਖਿਆਤਤਾ ਵਾਹੋ ਪ੍ਰਾਪਤੀ ਹੋਈ, ਤਦੋਂ ਸੰਸਾਰ ਨੂੰ ਰਚਣ ਵਾਲਾ ਚੇਤਨ ਬ੍ਰਹਮ ਹਿਰਦੇ ਵਿੱਚ ਆ ਕੇ ਸਖਿਆਤ ਹੋ ਗਿਆ। ਜਿਨ ਕੀਆ ਤਿਨ ਦੇਖਿਆ ਜਗ ਧੰਧੜੈ ਲਾਇਆ। ਜਿਨ੍ਹਾਂ ਨੇ ਨਾਮ ਦਾ ਅਭਿਆਸ ਕੀਤਾ ਹੈ ਉਹਨਾਂ ਨੇ ਹੀ ਵਾਹਿਗੁਰੂ ਦੇ ਸਰੂਪ ਨੂੰ ਵੇਖਿਆ। ਬਾਕੀ ਸਾਰਾ ਸੰਸਾਰ ਪਰਮੇਸ਼ਰ ਨੇ ਤ੍ਰਿਗੁਣ ਰੂਪ ਧੰਦਿਆਂ ਵਿੱਚ ਲਾਉਣਾ ਕੀਤਾ ਹੈ। ਕੋਈ ਇੱਧਰ ਭੱਜਾ ਫਿਰਦਾ ਹੈ, ਕੋਈ ਉੱਧਰ ਭੱਜਾ ਫਿਰਦਾ ਹੈ, ਕੋਈ ਰਜੋ ਗੁਣੀ, ਕੋਈ ਤਮੋ ਗੁਣੀ, ਕੋਈ ਸਤੋ ਗੁਣੀ। ਇਹਨਾਂ ਤ੍ਰਿਗੁਣ ਤਿੰਨਾਂ ਗੁਣਾਂ ਵਿੱਚ ਲਾ ਕੇ ਧੰਦਿਆਂ 'ਚ ਲਾਇਆ। ਹਉ ਬਲਿਹਾਰੀ ਸਾਜਨਾ ਮੀਤਾ ਅਵਰੀਤਾ। ਮੈਂ ਉਹਨਾਂ ਸੱਜਣਾ ਸੰਤਾਂ ਤੋਂ ਕੁਰਬਾਨ ਜਾਵਾਂ ਜਿਨ੍ਹਾਂ ਮਿੱਤਰਾਂ ਸੱਜਣਾ ਦੀਆਂ ਅਵਰੀਤਾਂ ਪੜ੍ਹਨਾ। ਇਸ ਪਾਠ ਨੂੰ ਅਵਰੀਤਾ ਨਹੀਂ ਪੜ੍ਹਨਾ, ਬਿੰਦੀ ਲਾ ਕੇ ਕੰਨੇ ਨੂੰ। ਅਵਰੀਤਾਂ ਭਾਵ ਹੋਰ ਵੀ ਰੀਤਾਂ ਹਨ, ਵਾ ਵਿਛੜੀਆਂ ਰੂਹਾਂ ਨੂੰ ਰੱਬ ਨਾਲ ਮੇਲਣ ਦੀਆਂ ਹੋਰ ਹੀ ਰੀਤਾਂ ਹਨ। ਵਾ ਅਵਰੀਤਾਂ ਅਵ ਅਵਰਨ ਆਦਿ ਤੋਂ ਹਿਰਦੇ ਰੀਤਾਂ ਖਾਲੀ ਹਨ। ਇਹੋ ਤਨ ਜਿਨ ਸਿਉ ਗਾਢਿਆ ਮਨ ਲੀਅੜਾ ਦੀਤਾ। ਮੇਰਾ ਇਹ ਤਨ ਸੂਖਮ ਮਨ ਜਿਨ੍ਹਾਂ ਸੰਤਾਂ ਵਾ ਸਤਿਗੁਰਾਂ ਨਾਲ ਗਾਡਿਆ ਮਿਲਿਆ ਹੋਇਆ ਹੈ, ਉਹਨਾਂ ਸਤਿਗੁਰਾਂ ਨੂੰ ਆਪਣਾ ਮਨ ਚਿੱਤ ਭੇਟਾ ਰੂਪ ਵਿੱਚ ਦੇ ਕੇ ਉਹਨਾਂ ਦੇ ਪਾਸੋਂ ਨਾਮ ਗਿਆਨ ਲੈ ਲੀਅੜਾ ਕੀਏ ਲਿਆ ਹੈ।
ਲੀਆ ਤਾ ਦੀਆ ਮਾਨ ਜਿਨ ਸਿਓ ਸੇ ਸੱਜਣ ਕਿਉ ਵੀਸਰਹਿ। ਜਿਨ੍ਹਾਂ ਸੰਤਾਂ ਸਤਿਗੁਰਾਂ ਨੂੰ ਭੇਟਾ ਰੂਪ ਵਿੱਚ ਮਨ ਦਿੱਤਾ ਹੈ, ਉਹਨਾਂ ਤੋਂ ਮੰਨਣ ਗਿਆਨ ਲੈ ਲਿਆ ਹੈ। ਇਸ ਕਰਕੇ ਉਹ ਸੱਜਣ ਸੰਤ ਸਤਿਗੁਰੂ ਜੀ ਕਿਵੇਂ ਵੀਸਰੈ, ਭੁੱਲ ਸਕਦੇ? ਨਹੀਂ ਭੁੱਲ ਸਕਦੇ। ਜਿਨ ਦਿਸ ਆਇਆ ਹੋਹਿ ਰਲੀਆ ਜੀ ਸੇਤੀ ਗਹਿ ਰਹੈ। ਸੋ ਜਿਨ੍ਹਾਂ ਸੰਤਾਂ ਵਾ ਸਤਿਗੁਰਾਂ ਦੀ ਦਿਸ ਆਇਆ ਦ੍ਰਿਸ਼ਟੀ 'ਚ ਆਉਣ ਨਾਲ ਬੇਅੰਤ ਰਲੀਆ ਖੁਸ਼ੀਆਂ ਪ੍ਰਾਪਤ ਹੋ ਜਾਂਦੀਆਂ ਹਨ, ਵਾ ਜਿਨ੍ਹਾਂ ਸੰਤਾਂ ਵਾ ਸਤਿਗੁਰਾਂ ਦੀ ਦੇਸਨ ਦਾ ਤਰਫ ਆਉਣ ਨਾਲ, ਉਹਨਾਂ ਦੀ ਦਿਸ਼ਾ ਆਉਣ ਨਾਲ ਬ੍ਰਹਮਾਕਾਰ ਬਿਰਤੀ ਹੋਣੇ ਕਰਕੇ ਬੇਅੰਤ ਖੁਸ਼ੀਆਂ ਚੜ੍ਹ ਜਾਂਦੀਆਂ, ਐਸੇ ਸੰਤਾਂ ਵਾ ਗੁਰਾਂ ਦੇ ਗੁਣਾਂ ਨੂੰ ਹਿਰਦੇ ਨਾਲ ਗਹਿ ਗ੍ਰਹਿਣ ਕਰਕੇ ਰਹਿਣਾ ਕਰੀਏ। ਸਗਲ ਗੁਣ ਅਵਗੁਣ ਨ ਕੋਈ ਹੋਹਿ ਨੀਤਾ ਨੀਤਾ। ਜਿਨ੍ਹਾਂ ਸੰਤਾਂ ਵਾ ਗੁਰਾਂ ਦੇ ਵਿੱਚ ਵਾਹਿਗੁਰੂ ਦੀ ਪ੍ਰਾਪਤੀ ਵਾਲੇ ਸਾਰੇ ਹੀ ਗੁਣ ਹਨ, ਕਾਮ ਕ੍ਰੋਧ ਆਦਿ ਕੋਈ ਵੀ ਔਗਣ ਨਹੀਂ ਹੁੰਦਾ, ਉਹਨਾਂ ਵਿੱਚ ਨੀਤਾ ਨਿਤਾ ਪ੍ਰਤੀ ਗੁਣ ਅਧਿਕ ਹੋਏ ਹੁੰਦੇ ਹਨ। ਵਾ ਉਹ ਨੀਤਾ ਨਿਤ ਸਰੂਪ ਨਾਲ ਮਿਲ ਕੇ ਨੀਤਾ ਨਿਤ ਸਰੂਪ ਹੋ ਗਏ ਹਨ। ਵਾ ਉਹ ਆਪ ਨੀਤ ਅਨੀਤਾ ਨੀਤ ਨਿਤ ਸਰੂਪ ਹੋ ਗਏ ਹਨ ਅਤੇ ਉਹਨਾਂ ਨੇ ਸੰਸਾਰ ਨੂੰ ਅਨੀਤਾ ਅਨਿਤ ਰੂਪ ਜਾਣ ਲਿਆ। ਹਉ ਬਲਿਹਾਰੀ ਸਾਜਨਾ ਮੀਤਾ ਅਵਰੀਤਾ। ਮੈਂ ਐਸੇ ਸੱਜਣ ਮਹਾਤਮਾ ਗੁਰਾਂ ਤੋਂ ਕੁਰਬਾਨ ਜਾਵਾਂ ਜਿਨ੍ਹਾਂ ਮਿੱਤਰਾਂ ਦੀਆਂ ਅਵਰੀਤਾਂ ਹੋਰ ਹੀ ਪਰੰਪਰਾਵਾਂ ਹਨ। ਗੁਣਾ ਕਾ ਹੋਵੈ ਵਾਸਲਾ ਕੱਢ ਵਾਸ ਲਈਜੈ। ਹੇ ਪਿਆਰੇ, ਜੇਕਰ ਤੇਰੇ ਕੋਲ ਸ਼ੁਭ ਗੁਣਾਂ ਦਾ ਸੁਗੰਧੀ ਵਾਲਾ ਵਾਸਲਾਂ ਦਾ ਡੱਬਾ ਹੋਵੇ ਤਾਂ ਉਹਨਾਂ ਗੁਣਾਂ ਨੂੰ ਜ਼ੁਬਾਨ ਦੁਆਰਾ ਹਿਰਦੇ ਚੋਂ ਕੱਢ ਕੇ ਪਰਮੇਸ਼ਰ ਦੀ ਭਗਤੀ ਰੂਪੀ ਵਾਸ਼ਨਾ ਦੀ ਸੁਗੰਧੀ ਲੈਣੀ ਚਾਹੀਦੀ। ਵਾ ਜੇਕਰ ਕਿਸੇ ਸੱਜਣ ਮਹਾਤਮਾ ਦਾ ਅੰਤঃਕਰਨ ਸ਼ੁਭ ਗੁਣਾਂ ਦਾ ਵਾਸਲਾ ਡੱਬਾ ਹੋਵੇ ਤਾਂ ਉਸ ਹਿਰਦੇ ਵਿੱਚੋਂ ਸ਼ੁਭ ਗੁਣ ਕੱਢ ਕੇ ਭਗਤੀ ਰੂਪ ਵਾਸ ਸੁਗੰਧੀ ਲੈਣੀ ਚਾਹੀਦੀ। ਭਾਵ ਉਸ ਪਾਸੋਂ ਭਗਤੀ ਦਾ ਮਾਰਗ ਤੇ ਹੋਰ ਪਰਮਾਰਥ ਸੰਬੰਧੀ ਗੱਲਾਂ ਪੁੱਛਣੀਆਂ ਚਾਹੀਦੀਆਂ। ਜੇ ਗੁਣ ਹੋਵਨ ਸਾਜਨਾ ਮਿਲ ਸਾਝ ਕਰੀਜੈ। ਹਾਂ, ਜੇਕਰ ਆਪਣੇ ਕੋਲ ਸ਼ਰਧਾ ਦੈਵੀ ਗੁਣ ਹੋਣ ਤਾਂ ਸੱਜਣ ਮਹਾਤਮਾ ਵਾ ਸਤਿਗੁਰਾਂ ਵਾ ਪਰਮੇਸ਼ਰ ਨਾਲ ਮਿਲਣ ਰੂਪ ਸਾਂਝ ਕਰੀਏ, ਵਾ ਸੱਜਣ ਮਹਾਤਮਾ ਨਾਲ ਮਿਲ ਕੇ ਉਹਨਾਂ ਪਾਸੋਂ ਗਿਆਨ ਪ੍ਰਾਪਤ ਕਰੀਏ। ਇਉਂ ਇਸ ਪ੍ਰਕਾਰ ਦੀ ਸਾਂਝ ਕਰਨਾ ਕਰੀਏ। ਅਥਵਾ ਜੇਕਰ ਗੁਣਾਂ ਵਾਲੇ ਸੱਜਣ ਮਹਾਤਮਾ ਦੀ ਸੰਗਤ ਪ੍ਰਾਪਤ ਹੋਵੇ ਤਾਂ ਉਹਨਾਂ ਨਾਲ ਮਿਲ ਕੇ ਪਰਮੇਸ਼ਰ ਪ੍ਰਾਪਤੀ ਵਾਲੇ ਗੁਣਾਂ ਦੀ ਸਾਂਝ ਕਰੀਏ, ਪੁੱਛਣਾ ਕਰੀਏ। ਸਾਂਝ ਕਰੀਜੈ ਗੁਣਹਿ ਕੇਰੀ ਛੋੜ ਅਵਗਣ ਚੱਲੀਐ।
ਉਹਨਾਂ ਸੱਜਣ ਮਹਾਤਮਾ ਦੇ ਨਾਲ ਸਤ ਸੰਤੋਖ, ਦਇਆ, ਧਰਮ ਵਿਚਾਰ ਵਾ ਭਗਤੀ ਆਦਿ ਗੁਣਾਂ ਦੀ ਕੇਰੀ ਨਾਮ ਦੀ ਹੈ, ਭਾਵ ਸਾਂਝ ਕਰੀਏ ਅਤੇ ਔਗਣਾਂ ਨੂੰ ਛੱਡ ਤਿਆਗ ਕੇ ਦੁਨੀਆ ਤੋਂ ਚੱਲਣਾ ਕਰੀਏ ਵਾ ਦੁਨੀਆ ਤੋਂ ਉਪਰਾਮ ਹੋ ਕੇ ਪਰਮੇਸ਼ਰ ਦੀ ਤਰਫ ਚੱਲੀਏ। ਪਹਿਰੇ ਪਟੰਬਰ ਕਰ ਅਡੰਬਰ ਆਪਣਾ ਪਿੜ ਮੱਲੀਐ। ਪ੍ਰੇਮ ਰੂਪੀ ਪਟੰਬਰ ਰੇਸ਼ਮੀ ਬਸਤਰ ਪਹਿਨ ਕੇ ਸਾਧੂਆਂ ਦੀ ਅਡੰਬਰ ਬਣਾਵਟ ਬਣਾਉਣਾ ਕਰੀਏ ਵਾ ਗਿਆਨ ਰੂਪੀ ਰੇਸ਼ਮੀ ਬਸਤਰ ਪਹਿਨ ਕੇ ਤੇ ਗੁਣਾ ਜਪ ਤਪ ਰੂਪੀ ਅਡੰਬਰ ਕਰਕੇ ਸਰੂਪ ਰੂਪੀ ਪਿੜ ਮੱਲਣਾ ਕਰੀਏ, ਅਥਵਾ ਪਟੰਬਰ ਰੇਸ਼ਮੀ ਬਸਤਰ ਪਹਿਨ ਕੇ ਤੇ ਹੋਰ ਗਹਿਣੇ ਆਦਿਕਾਂ ਦਾ ਅਡੰਬਰ ਕਰਕੇ ਆਪਣਾ ਸਹੁਰੇ ਘਰ ਰੂਪੀ ਪਿੜ ਮੱਲੀਦਾ ਹੈ। ਇਸੇ ਪ੍ਰਕਾਰ ਆਪਣਾ ਸਾਧ ਸੰਗਤ ਰੂਪ ਪਿੜ ਮੱਲੀਏ ਤੇ ਪ੍ਰੇਮ ਰੂਪ ਬਸਤਰ ਪਹਿਨ ਕੇ ਗੁਣਾਂ ਨੂੰ ਧਾਰਨ ਕਰਨ ਰੂਪ ਅਡੰਬਰ ਕਰੀਏ। ਜਿਵੇਂ ਅਖਾੜੇ ਵਿੱਚ ਪਹਿਲਵਾਨ ਕੁਸ਼ਤੀ ਲੜਦੇ ਹਨ ਅਤੇ ਆਪਣੀ ਜਿੱਤ ਪ੍ਰਾਪਤ ਕਰਦੇ, ਇਸੇ ਪ੍ਰਕਾਰ ਇਹ ਮਨੁੱਖਾ ਜਨਮ ਪਹਿਲਵਾਨਾਂ ਦੀ ਕੁਸ਼ਤੀ ਦੇ ਸਥਾਨ ਵਾਂਗ ਹੈ, ਜਿਸ ਵਿੱਚ ਮੋਹ ਅਤੇ ਵਿਵੇਕ ਕੁਸ਼ਤੀ ਕਰਦੇ ਆ। ਇਸ ਲਈ ਵਿਵੇਕ ਨੂੰ ਧਾਰਨ ਕਰਕੇ ਮੋਹ ਦੀ ਨਿਵਰਤੀ ਕਰਨ ਰੂਪ ਆਪਣਾ ਪਿੜ ਮੱਲਣਾ ਕਰੀਏ। ਜਿੱਥੈ ਜਾਇ ਬਹੀਐ ਭਲਾ ਕਹੀਐ ਝੋਲ ਅੰਮ੍ਰਿਤ ਪੀਜੈ। ਹਾਂ, ਜਿੱਥੇ ਵੀ ਜਾ ਕੇ ਬਹਿਣਾ ਕਰੀਏ, ਬੈਠੀਏ, ਉੱਥੇ ਭਲਾ ਚੰਗਾ ਵਾਕ ਹੀ ਕਥਨ ਕਰੀਏ, ਕਦੇ ਵੀ ਖੁਸ਼ਕ ਬੋਲ ਨਾ ਬੋਲੀਏ ਤੇ ਪੰਜਾਂ ਕੋਸ਼ਾਂ ਰੂਪੀ ਬੂਰ ਝੋਲ ਹਟਾ ਕੇ ਨਾਮ ਅੰਮ੍ਰਿਤ ਰੂਪੀ ਜਲ ਨੂੰ ਪੀਣਾ ਕਰੀਏ ਵਾ ਆਪਣੇ ਔਗਣਾਂ ਨੂੰ ਝੋਲਾ ਦੇ ਕੇ ਅੰਮ੍ਰਿਤ ਗੁਣ ਧਾਰਨ ਕਰੀਏ ਅਤੇ ਦੂਸਰਿਆਂ ਵਿੱਚ ਦੋਸ਼ ਨਾ ਕੱਢੀਏ। ਵਾ ਜਿਵੇਂ ਪਾਣੀ 'ਤੇ ਬੂਰ ਆਇਆ ਹੁੰਦਾ ਤਾਂ ਉਸ ਨੂੰ ਹੱਥਾਂ ਦੇ ਨਾਲ ਹਟਾ ਕੇ ਝੋਲਾ ਦੇ ਕੇ ਟਿਕਿਆ ਹੋਇਆ ਸਾਫ਼ ਪਾਣੀ ਪੀ ਲਈਦਾ। ਇਸੇ ਪ੍ਰਕਾਰ ਜੋ ਸਾਧ ਸੰਗਤ ਵਿੱਚ ਪਦਾਰਥ ਪ੍ਰਾਪਤ ਹੁੰਦੇ ਆ, ਇਹ ਪਾਣੀ 'ਤੇ ਆਏ ਬੂਰ ਦੀ ਨਿਆਈ ਆ। ਇਹਨਾਂ ਨੂੰ ਵਿਚਾਰ ਰੂਪੀ ਹੱਥਾਂ ਨਾਲ ਝੋਲਾ ਦੇ ਕੇ ਬ੍ਰਹਮਾਨੰਦ ਰੂਪੀ ਸਾਫ਼ ਪਾਣੀ ਨੂੰ ਪੀਣਾ ਕਰੀਏ। ਗੁਣਾ ਕਾ ਹੋਵੈ ਵਾਸਲਾ ਕੱਢ ਵਾਸ ਲਈਜੈ। ਹੇ ਪਿਆਰੇ, ਜੇਕਰ ਤੇਰੇ ਕੋਲ ਸ਼ੁਭ ਗੁਣਾਂ ਦਾ ਵਾਸਲਾ ਕਹਿੰਦੇ ਡੱਬੇ ਨੂੰ ਡੱਬਾ ਹੋਵੇ ਤਾਂ ਉਹਨਾਂ ਗੁਣਾਂ ਨੂੰ ਜ਼ੁਬਾਨ ਦੁਆਰਾ ਹਿਰਦੇ ਚੋਂ ਕੱਢ ਕੇ ਭਗਤੀ ਰੂਪੀ ਵਾਸ਼ਨਾ ਸੁਗੰਧੀ ਲੈਣੀ ਚਾਹੀਦੀ। ਆਪ ਕਰੇ ਕਿਸ ਆਖੀਐ ਹੋਰ ਕਰੇ ਨਾ ਕੋਈ। ਉਹ ਪਰਮੇਸ਼ਰ ਆਪ ਹੀ ਜਗਤ ਨੂੰ ਪੈਦਾ ਕਰਦਾ ਹੈ, ਹੋਰ ਕਿਸੇ ਨੂੰ ਕਹਿਣਾ ਕੀ ਕਰੀਏ, ਕਿਉਂਕਿ ਹੋਰ ਕੋਈ ਵੀ ਕੁਝ ਕਰਨੇ ਨੂੰ ਸਮਰਾਥੀ ਨਹੀਂ ਹੈ, ਕੋਈ ਕਰ ਹੀ ਨਹੀਂ ਸਕਦਾ ਕੁਝ। ਆਖਣ ਤਾ ਕੋ ਜਾਈਐ ਜੇ ਭੁੱਲੜਾ ਹੋਈ। ਹਾਂ, ਪਾਤਸ਼ਾਹ ਫਰਮਾਉਂਦੇ ਹੋਰ ਕਿਸੇ ਨੂੰ ਕਹਿਣ ਵਾਸਤੇ ਤਾਂ ਜਾਈਏ ਜੇਕਰ ਉਹ ਪਰਮੇਸ਼ਰ ਭੁੱਲਣ ਵਿੱਚ ਹੋਵੇ, ਭੁੱਲਦਾ ਤਾਂ ਕਦੇ ਹੈ ਹੀ ਨਹੀਂ ਉਹ।
ਜੇ ਹੋਏ ਭੂਲਾ ਜਾਏ ਕਹੀਐ, ਆਪ ਕਰਤਾ ਕਿਉ ਭੁੱਲੈ। ਜੇਕਰ ਪਰਮੇਸ਼ਰ ਆਪਣੇ ਗਿਆਨ ਨੂੰ ਭੁੱਲਿਆ ਹੋਵੇ ਤਾਂ ਉਸ ਨੂੰ ਜਾ ਕੇ ਆਖੀਏ ਕਿ ਪਰਮੇਸ਼ਰ ਜੀ ਤੁਸੀਂ ਭੁੱਲ ਗਏ ਹੋ, ਪਰ ਉਹ ਤਾਂ ਆਪ ਕਰਤਾ ਪੁਰਖ ਅੰਤਰਜਾਮੀ ਹੈ, ਉਹ ਕਿਵੇਂ ਭੁੱਲ ਸਕਦਾ? ਭਾਵ ਉਹ ਕਦੇ ਵੀ ਭੁੱਲਣ ਵਾਲਾ ਹੀ ਨਹੀਂ। ਸੁਣੇ ਦੇਖੇ ਬਾਝ ਕਹਿਐ, ਦਾਨ ਅਣ ਮੰਗਿਆ ਦਿਵੈ। ਉਹ ਪਰਮੇਸ਼ਰ ਸੁਣਨ, ਦੇਖਣ ਤੇ ਕਹਿਣ ਤੋਂ ਬਗੈਰ ਹੈ। ਵਾ ਉਹ ਦਿਆਲੂ ਪਰਮੇਸ਼ਰ ਸੁਣੇ, ਦੇਖੇ ਅਤੇ ਕਹੇ ਤੋਂ ਬਗੈਰ ਹੀ ਸਾਰੇ ਜੀਵਾਂ ਨੂੰ ਅਣਮੰਗਿਆ ਮੰਗਣ ਤੋਂ ਬਿਨਾਂ ਪਰਾਲਬਧ ਅਨੁਸਾਰ ਧਾਮ, ਬਾਮ, ਸਰੂਪ ਆਦਿ ਚੀਜ਼ਾਂ ਦਾ ਦਾਨ ਦੇਈ ਜਾਂਦਾ। ਵਾ ਜੋ ਅਣਮੰਗਿਆ ਦੁੱਖ ਦਾ ਦਾਨ ਹੈ, ਜਿਸ ਨੂੰ ਕੋਈ ਵੀ ਨਹੀਂ ਮੰਗਦਾ, ਉਹ ਦਾਨ ਵੀ ਦਿੰਦਾ ਹੈ। ਵਾ ਜੋ ਸੰਤ ਜਨ ਅਣਮੰਗ ਹਨ, ਉਹਨਾਂ ਨੂੰ ਬ੍ਰਹਮ ਗਿਆਨ ਦਾ ਦਾਨ ਦਿੰਦਾ ਹੈ। ਵਾ ਜਿਸ ਪਰਮੇਸ਼ਰ ਦੀ ਕਿਰਪਾ ਸਦਕਾ ਜੀਵ ਕੰਨਾਂ ਨਾਲ ਸੁਣਦੇ, ਅੱਖਾਂ ਨਾਲ ਦੇਖਦੇ ਤੇ ਜ਼ੁਬਾਨ ਨਾਲ ਵਾਕ ਕਹਿੰਦੇ ਹਨ, ਉਹ ਪਰਮੇਸ਼ਰ ਆਪ ਇਹਨਾਂ ਇੰਦਰੀਆਂ ਤੋਂ ਬਾਝ ਰਹਿਤ ਹੈ। ਵਾ ਜੋ ਪਰਮੇਸ਼ਰ ਸੁਣਨ ਵਿੱਚ ਆਉਂਦਾ ਹੈ ਪਰ ਦੇਖਣ ਤੋਂ ਕਹਿਆ ਕਥਨ ਤੋਂ ਅਕਥ ਹੈ, ਐਸਾ ਦਿਆਲੂ ਪਰਮੇਸ਼ਰ ਦਾਨ ਦੇ ਕੇ ਅਣਮੰਗ ਕਰ ਦਿੰਦਾ ਹੈ, ਭਾਵ ਫਿਰ ਮੰਗਣ ਜੋਗਾ ਹੀ ਨਹੀਂ ਰੱਖਦਾ। ਅਥਵਾ ਜੋ ਪਰਮੇਸ਼ਰ ਸਭ ਦੀਆਂ ਚੰਗੀਆਂ ਮੰਦੀਆਂ ਗੱਲਾਂ ਨੂੰ ਸੁਣਦਾ ਤੇ ਦ੍ਰਿਸ਼ਟਾ ਰੂਪ ਹੋ ਕੇ ਦੇਖਦਾ, ਉਹ ਰਸਨਾ ਦੇ ਕਥਨ ਕਰਨ ਤੋਂ ਬਗੈਰ ਤੇ ਚਿੱਤ ਦੇ ਮੰਗੇ ਤੋਂ ਬਗੈਰ ਹੀ ਪਰਾਲਬਧ ਅਨੁਸਾਰ ਦੁੱਖ ਸੁੱਖ ਰੂਪ ਦਾਨ ਦਿੰਦਾ ਹੈ। ਅਥਵਾ ਜੋ ਸੁਣਨ ਤੋਂ ਬਗੈਰ ਬੋਲੇ ਪੁਰਖ, ਦੇਖਣ ਤੋਂ ਬਗੈਰ ਅੰਨ੍ਹੇ ਪੁਰਖ, ਜ਼ੁਬਾਨ ਨਾਲ ਕਥਨ ਤੋਂ ਬਗੈਰ ਗੂੰਗੇ ਪੁਰਖ ਹਨ, ਉਹਨਾਂ ਨੂੰ ਵੀ ਪਰਮੇਸ਼ਰ ਪਰਾਲਬਧ ਅਨੁਸਾਰ ਦਾਨ ਦਿੰਦਾ ਹੈ। ਅਥਵਾ ਜਿਸ ਪਰਮੇਸ਼ਰ ਦਾ ਜਸ ਸ਼ਰਧਾ ਤੇ ਵਿਚਾਰ ਰੂਪੀ ਕੰਨਾਂ ਤੋਂ ਬਗੈਰ ਸੁਣਿਆ ਨਹੀਂ ਜਾਂਦਾ, ਵਿਵੇਕ ਵਿਰਾਗ ਵਾ ਮਨ ਬੁੱਧ ਰੂਪੀ ਨੇਤਰਾਂ ਤੋਂ ਬਗੈਰ ਦੇਖਿਆ ਨਹੀਂ ਜਾਂਦਾ, ਪ੍ਰੀਤ ਰੂਪ ਜ਼ੁਬਾਨ ਤੋਂ ਬਗੈਰ ਜਿਸ ਦਾ ਜਸ ਕਹਿਆ ਨਹੀਂ ਜਾਂਦਾ, ਜੋ ਅਣ ਹੁੰਦਾ ਸੂਖਮ ਤੋਂ ਸੂਖਮ ਹੈ, ਜਦੋਂ ਗੁਰਾਂ ਪਾਸੋਂ ਉਸ ਦੀ ਪ੍ਰਾਪਤੀ ਮੰਗੀਏ ਤਾਂ ਪੂਰੇ ਗੁਰੂ ਉਸ ਦੇ ਸਰੂਪ ਦਾ ਗਿਆਨ ਰੂਪੀ ਦਾਨ ਬਖਸ਼ ਦਿੰਦੇ ਹਨ। ਦਾਨ ਦੇ ਦਾਤਾ ਜਗ ਬਿਧਾਤਾ ਨਾਨਕਾ ਸੱਚ ਸੋਈ। ਉਹ ਪਰਮੇਸ਼ਰ ਸਾਰਿਆਂ ਜੀਵਾਂ ਨੂੰ ਕਰਮਾਂ ਦੇ ਅਨੁਸਾਰ ਦਾਨ ਦਿੰਦਾ। ਇਸੇ ਕਰਕੇ ਜਗਤ ਦਾ ਵਿਧਾਤਾ ਕਰਮ ਫਲ ਪ੍ਰਦਾਤਾ ਜਿਹੜਾ ਹੈ, ਸਤਿਗੁਰੂ ਜੀ ਕਥਨ ਕਰਦੇ ਆ ਕਿ ਉਹ ਪਰਮੇਸ਼ਰ ਹੀ ਤਿੰਨਾਂ ਕਾਲਾਂ ਵਿੱਚ ਸੱਚ ਸਤ ਸਰੂਪ ਹੈ। ਆਪ ਕਰੇ ਕਿਸ ਆਖੀਐ, ਹੋਰ ਕਰੇ ਨ ਕੋਈ। ਉਹ ਪਰਮੇਸ਼ਰ ਆਪ ਹੀ ਸੰਸਾਰ ਨੂੰ ਪੈਦਾ ਕਰਦਾ, ਹੋਰ ਕਿਸ ਨੂੰ ਆਖੀਏ ਕਹਿਣਾ ਕਰੀਏ, ਕਿਉਂਕਿ ਹੋਰ ਕੋਈ ਵੀ ਕੁਝ ਕਰਨ ਨੂੰ ਸਮਰੱਥ ਹੀ ਨਹੀਂ ਹੈ। ਵਾਹਿਗੁਰੂ ਵਾਹਿਗੁਰੂ।
Waheguru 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 Waheguru. Waheguru ji ਕਾ khalsa, waheguru ਜੀ ਕੀ ਫਤਿਹ।